ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇ ਕੁਝ ਦਿਨਾਂ ਤੋਂ ਤੀਸਰਾ ਘੱਲੂਘਾਰਾ ਵਿਸ਼ੇ ਦੀ ਵਿਚਾਰ ਕਰ ਰਹੇ ਹਾਂ, ਜਿਹਦੇ ਬਾਰੇ ਅਸੀਂ ਥੋੜ੍ਹਾ ਪਿਛਲੇ ਇਤਿਹਾਸ 'ਚ ਝਾਤੀ ਮਾਰ ਰਹੇ ਹਾਂ ਵੀ ਭਾਰਤ ਦੀ ਆਜ਼ਾਦੀ ਤੋਂ ਲੈ ਕੇ ਸਿੱਖਾਂ ਨਾਲ, ਬਲਕਿ ਭਾਰਤ ਦੀ ਆਜ਼ਾਦੀ ਤੋਂ ਪਹਿਲੇ ਦਾ ਵੀ ਅਸੀਂ ਵਿਚਾਰਿਆ ਕਿ ਕੀ ਸਾਡੇ ਨਾਲ ਵਾਅਦੇ ਕੀਤੇ ਗਏ, ਕਿਸ ਹਾਲਾਤ 'ਚ ਅਸੀਂ ਇਹਨਾਂ ਦੇ ਨਾਲ ਇਕੱਠੇ ਰਹਿਣਾ ਪ੍ਰਵਾਨ ਕੀਤਾ ਔਰ ਫਿਰ ਉਹਦੇ ਬਾਅਦ ਕਿਵੇਂ ਆਜ਼ਾਦੀ ਤੋਂ ਇਮੀਡੀਏਟਲੀ ਬਾਅਦ ਸਾਡੇ ਨਾਲ ਜਿਹੜੇ ਵਿਤਕਰੇ ਸ਼ੁਰੂ ਹੋ ਗਏ। ਆਪਾਂ ਪਹਿਲਾਂ ਵਿਚਾਰ ਕਰ ਚੁੱਕੇ ਹਾਂ ਕਿ ਜੋ ਇੰਟਰਨੈਸ਼ਨਲ ਲਾਅ ਹੈ, ਰਿਪੇਰੀਅਨ ਲਾਅ ਆਫ ਵਾਟਰਸ, ਉਹਦੇ ਮੁਤਾਬਕ ਜਿਹੜੇ ਪੰਜਾਬ ਦੇ ਵਿੱਚੋਂ ਦਰਿਆ ਵਗ ਕੇ ਜਾਂਦੇ ਨੇ, ਉਹਨਾਂ ਦੇ ਪਾਣੀ ਦੇ ਉੱਤੇ ਪੰਜਾਬ ਦਾ ਹੱਕ ਹੈ, ਪੂਰਾ ਹੱਕ ਹੈ। ਲੇਕਿਨ ਬੜੇ ਲੰਬੇ ਸਮੇਂ ਤੋਂ ਪੰਜਾਬ ਦਾ ਇਹ ਪਾਣੀ ਜਿਹੜਾ ਲੁੱਟਿਆ ਜਾ ਰਿਹਾ ਹੈ, ਉਸ ਵੇਲੇ ਜਦ ਕਿ ਪੰਜਾਬ ਦੀ ਆਪਣੀ ਪਿਆਸ ਨਹੀਂ ਪੂਰੀ ਹੋ ਰਹੀ। ਪੰਜਾਬ ਦਾ ਵਿੱਚ ਧਰਤੀ ਤੋਂ ਪਾਣੀ ਦਾ ਲੈਵਲ ਜਿਹੜਾ ਹਰ ਦਿਨ ਨੀਵੇਂ ਜਾ ਰਿਹਾ ਔਰ ਇੱਕ ਖਤਰਨਾਕ ਲੈਵਲ ਤੱਕ ਪਹੁੰਚ ਚੁੱਕਿਆ। ਹੁਣ ਉਹਦੇ ਵਿੱਚ ਹੋਰ ਵਾਧਾ ਕੀਤਾ ਗਿਆ ਕਿ ਇਹ ਐਕਸਕਿਊਜ਼ ਬਣਾ ਕੇ ਜਿਸ ਵੇਲੇ ਦੀ ਪੰਜਾਬ ਦੀ ਰੀਆਰਗੇਨਾਈਜੇਸ਼ਨ ਹੋਈ ਹੈ, ਹਰਿਆਣਾ ਅਲੱਗ ਬਣਿਆ ਹੈ, ਹਰਿਆਣਾ ਨੂੰ ਇਹਦਾ ਬਣਦਾ ਹਿੱਸਾ ਜਿਹੜਾ ਹੈ ਉਹ ਨਹੀਂ ਮਿਲ ਰਿਹਾ ਪਾਣੀ ਦਾ, ਇਹ ਬਹਾਨਾ ਬਣਾ ਕੇ ਅਤੇ ਇੱਕ ਸਤਲੁਜ ਯਮੁਨਾ ਲਿੰਕ ਨਹਿਰ ਬਣਾਉਣ ਦਾ ਫੈਸਲਾ ਕੀਤਾ ਗਿਆ, SYL ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਦਾ ਮਸਲਾ ਅੱਜ ਤੱਕ ਚੱਲ ਰਿਹਾ। ਇਹ ਪੰਜਾਬ ਦੇ ਪਾਣੀਆਂ ਦੀ ਹੋਰ ਬੜੀ ਵੱਡੀ ਲੁੱਟ ਸੀ। ਇਹਦੇ ਨਾਲ ਇੱਥੇ ਹਾਲਾਤ ਹੋਰ ਖਰਾਬ ਹੋਣ ਦੀ ਹਾਲਾਤ ਸਨ। ਪੰਜਾਬ ਨੇ ਸਮੂਹਿਕ ਤੌਰ 'ਤੇ ਇਹਦਾ ਵਿਰੋਧ ਕੀਤਾ। ਜਿਸ ਵੇਲੇ ਕੋਈ ਗੱਲ ਨਹੀਂ ਬਣੀ ਤੇ ਅਖੀਰ 8 ਅਪ੍ਰੈਲ 1982 ਨੂੰ ਸਤਲੁਜ ਯਮੁਨਾ ਲਿੰਕ ਨਹਿਰ ਦੇ ਵਿਰੋਧ ਦੇ ਵਿੱਚ ਕਪੂਰੀ ਦੇ ਸਥਾਨ 'ਤੇ, ਜਿੱਥੋਂ ਇਹ ਨਹਿਰ ਨਿਕਲਣੀ ਸੀ, ਉੱਥੇ ਮੋਰਚਾ ਲਗਾਇਆ ਗਿਆ ਕਿ ਅਸੀਂ ਨਹਿਰ ਜਿਹੜੀ ਹੈ ਉਹ ਕਿਸੇ ਤਰ੍ਹਾਂ ਨਿਕਲਣ ਨਹੀਂ ਦੇਣੀ। ਹੁਣ ਇੱਥੇ ਇੱਕ ਹੋਰ ਦੁਖਾਂਤ ਵੀ, ਮੈਂ ਆਪਣਾ ਢਿੱਡ ਵੀ ਕਿਸੇ ਵੇਲੇ ਨੰਗਾ ਕਰਨਾ ਪੈਂਦਾ, ਇੱਕ ਹੋਰ ਦੁਖਾਂਤ ਵੀ ਸਾਂਝਾ ਕਰਾਂਗਾ ਕਿ ਇਸੇ ਅਕਾਲੀ ਦਲ ਨੇ ਮੋਰਚਾ ਲਾਇਆ ਅਤੇ ਜਿਸ ਵੇਲੇ ਅਕਾਲੀ ਦਲ ਦੀ ਸਰਕਾਰ ਮੁੜ ਕੇ ਬਣ ਗਈ ਅਤੇ ਇਸੇ ਅਕਾਲੀ ਦਲ ਨੇ ਚੌਟਾਲਾ ਪਰਿਵਾਰ ਨਾਲ, ਹਰਿਆਣੇ ਦੇ ਉਹਨਾਂ ਨਾਲ ਆਪਣੇ ਨਿੱਜੀ ਰਿਸ਼ਤੇ ਨਿਭਾਉਂਦੇ ਹੋਏ ਸਤਲੁਜ ਯਮੁਨਾ ਲਿੰਕ ਨਹਿਰ ਬਣਾਉਣ ਲਈ ਪੈਸੇ ਵੀ ਲੈ ਲਏ ਉਹਨਾਂ ਕੋਲੋਂ। ਚਲੋ, ਇਹ ਸਾਡੀਆਂ ਕਮੀਆਂ ਨੇ, ਮੈਂ ਇਹਦੀ ਗੱਲ ਕਰਾਂ ਇਸ ਵੇਲੇ ਜੋ ਆਪਾਂ ਕਰ ਰਹੇ ਹਾਂ।
ਇਹ ਮੋਰਚਾ ਬਹੁਤਾ ਕਾਮਯਾਬ ਨਹੀਂ ਹੋਇਆ। ਫਿਰ ਸਿੱਖ ਇਹਨਾਂ ਨੇ ਦੇਖਿਆ, ਅਕਾਲੀ ਆਗੂਆਂ ਨੇ, ਕਿ ਸਿੱਖ ਜਿਹੜਾ ਧਰਮ ਦੇ ਨਾਂ ਦੇ ਉੱਤੇ ਜ਼ਿਆਦਾ ਗੱਲਬਾਤ ਕਰਦੇ ਨੇ, ਜਿਹੜੇ ਮੋਰਚੇ ਦਰਬਾਰ ਸਾਹਿਬ ਤੋਂ ਲਗਾਏ ਜਾਂਦੇ ਨੇ ਜਾਂ ਅਕਾਲ ਤਖਤ ਤੋਂ ਅਰਦਾਸ ਕਰਕੇ ਨਿਕਲਦੇ ਨੇ, ਉਹਨਾਂ ਵਿੱਚ ਜ਼ਿਆਦਾ ਕਾਮਯਾਬੀ ਹੁੰਦੀ ਹੈ। ਅਤੇ ਇਹਦਾ ਮੋਰਚੇ ਦਾ ਸਥਾਨ ਜਿਹੜਾ ਉਹ ਬਦਲ ਦਿੱਤਾ ਗਿਆ। ਇਹਨੂੰ ਬਦਲ ਕੇ ਜਿਹੜਾ ਹੈ ਦਰਬਾਰ ਸਾਹਿਬ ਹੀ ਸ਼ਿਫਟ ਕਰ ਦਿੱਤਾ ਗਿਆ, ਲੇਕਿਨ ਹੁਣ ਇਹਦਾ ਨਾਂ ਬਦਲ ਦਿੱਤਾ ਗਿਆ। ਇਹ ਹੁਣ ਸਤਲੁਜ ਯਮੁਨਾ ਲਿੰਕ ਨਹਿਰ ਦੇ ਵਿਰੋਧ ਵਿੱਚ ਨਹੀਂ ਸੀ। ਜਿਹੜਾ ਪਹਿਲਾਂ ਅਨੰਦਪੁਰ ਸਾਹਿਬ ਦਾ ਮਤਾ ਬਣਾਇਆ ਸੀ 1973 ਦੇ ਵਿੱਚ, ਉਹਦੇ ਵਿੱਚ ਕੁਝ ਸੋਧਾਂ ਕੀਤੀਆਂ ਗਈਆਂ। ਉਹਦੇ ਵਿੱਚ ਸੋਧਾਂ ਇਹ ਕੀਤੀਆਂ ਗਈਆਂ ਕਿ ਜੋ ਇਤਰਾਜ਼ਯੋਗ ਗੱਲਾਂ ਸਨ ਭਾਰਤ ਸਰਕਾਰ ਨੂੰ ਬਹੁਤ ਜ਼ਿਆਦਾ, ਉਹ ਕੱਢ ਦਿੱਤੀਆਂ ਗਈਆਂ। ਅਸਲ ਦੇ ਵਿੱਚ ਤੇ ਅਨੰਦਪੁਰ ਸਾਹਿਬ ਦਾ ਮਤਾ ਕੋਈ, ਮੈਂ ਪਹਿਲਾਂ ਬੇਨਤੀ ਕੀਤੀ ਇਹ ਹੈ, ਆਪ ਜੀ ਨੂੰ ਦੱਸ ਚੁੱਕਾ, ਕੋਈ ਐਸੀ ਵੱਖਵਾਦੀ ਗੱਲ ਨਹੀਂ ਸੀ। ਇਹ ਸਿਰਫ ਸਟੇਟ ਨੂੰ ਜ਼ਿਆਦਾ ਪਾਵਰਸ ਦੇਣ ਦੀ ਗੱਲ ਸੀ ਔਰ ਇਹ ਸਾਰੀਆਂ ਸਟੇਟਸ ਚਾਹੁੰਦੀਆਂ ਨੇ ਕਿ ਉਹਨਾਂ ਨੂੰ ਵਧੇਰੇ ਪਾਵਰਸ ਮਿਲਣ, ਉਹ ਫਾਈਨੈਂਸ਼ੀਅਲੀ ਆਪਣੇ ਤੌਰ 'ਤੇ ਇੰਡੀਪੈਂਡੈਂਟ ਹੋਣ, ਉਹ ਪੂਰੀ ਤਰ੍ਹਾਂ ਇਹਦਾ ਗੁਲਾਮ ਬਣ ਕੇ ਨਾ ਰਹਿ ਜਾਣ ਸੈਂਟਰ ਦੀਆਂ, ਜੋ ਅੱਜ ਹਾਲਾਤ ਚੱਲ ਰਹੇ ਨੇ। ਪਰ ਕੁਝ ਸੀਗਾ ਇੱਕ ਐਸਾ ਇਲਾਕਾ ਜਿੱਥੇ ਖਾਲਸੇ ਜੀ ਕੇ ਬੋਲ ਬਾਲੇ ਹੋਣ, ਹਾਲਾਂਕਿ ਇਹਦੀ ਕੋਈ ਖਾਸ ਇੰਪੋਰਟੈਂਸ ਨਹੀਂ ਬਣਦੀ, ਲਿਖਣ ਨਾਲ ਕੀ ਫਰਕ ਪੈ ਜਾਂਦਾ? ਸਵਾਲ ਤਾਂ ਇਹ ਹੈ ਵੀ ਕਾਨੂੰਨ ਕੀ ਬਣਾਇਆ ਗਿਆ, ਉਹਦਾ ਕੀ ਡਾਇਰੈਕਟ ਅਸਰ ਹੋ ਰਿਹਾ, ਅਤੇ ਉਹ ਜਿਹੇ ਸ਼ਬਦਾਂ ਨੂੰ ਵਿੱਚੋਂ ਕੱਢ ਕੇ ਇਹ ਸੋਧਿਆ ਗਿਆ। ਅਤੇ 26 ਜੁਲਾਈ 1982 ਨੂੰ ਇਹ ਐਲਾਨ ਕੀਤਾ ਗਿਆ ਕਿ ਮੋਰਚਾ ਜਿਹੜਾ ਉਹ ਅੰਮ੍ਰਿਤਸਰ ਸ਼ਿਫਟ ਕਰ ਦਿੱਤਾ ਜਾਏਗਾ। ਖਿਮਾ ਕਰਨਾ, 26 ਜੁਲਾਈ 1982 ਨੂੰ ਇਹ ਐਲਾਨ ਕੀਤਾ ਗਿਆ ਕਿ ਮੋਰਚਾ ਜਿਹੜਾ ਅੰਮ੍ਰਿਤਸਰ ਸ਼ਿਫਟ ਕਰ ਦਿੱਤਾ ਜਾਏਗਾ ਅਤੇ ਫਿਰ 8 ਅਗਸਤ ਨੂੰ ਮੋਰਚਾ ਜਿਹੜਾ ਹੈ ਉਹ ਅੰਮ੍ਰਿਤਸਰ ਤੋਂ ਹੋ ਗਿਆ। ਹੁਣ ਇਹਦਾ ਆਧਾਰ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸੀ ਕਿ ਅਸੀਂ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਲੈਣਾ, ਔਰ ਇਹ ਪਾਣੀਆਂ ਦੀ ਜਿਹੜਾ ਇਸ਼ੂ ਹੈ ਇਹ ਅਨੰਦਪੁਰ ਸਾਹਿਬ ਦੇ ਮਤੇ ਦਾ ਇਹ ਹਿੱਸਾ ਸੀ, ਇਸ ਕਰਕੇ ਉਹਨੂੰ ਛੱਡਿਆ ਨਹੀਂ ਸੀ ਗਿਆ। ਇਹ ਬਿਲਕੁਲ ਐਸਾ ਕੋਈ ਭਰਮ ਨਾ ਸਾਡੇ ਮਨ 'ਚ ਆ ਜਾਏ, ਉਹਨੂੰ ਨਹੀਂ ਛੱਡਿਆ ਗਿਆ ਸੀ ਉਹ, ਬਲਕਿ ਹੁਣ ਮੰਗਾਂ ਦਾ ਦਾਇਰਾ ਜਿਹੜਾ ਉਹ ਵੱਡਾ ਹੋ ਗਿਆ ਸੀ, ਵਿਸ਼ਾਲ ਹੋ ਗਿਆ ਸੀ। ਸੋ 8 ਅਗਸਤ ਨੂੰ ਜਿਹੜਾ ਇਹ ਮੋਰਚਾ ਦਰਬਾਰ ਸਾਹਿਬ ਤੋਂ, ਮੰਜੀ ਸਾਹਿਬ ਤੋਂ ਹੀ ਸਾਰੇ ਜਥੇ ਜਾਂਦੇ ਨੇ, ਅਕਾਲ ਸਾਹਿਬ 'ਤੇ ਅਰਦਾਸ ਕਰਕੇ ਮੰਜੀ ਸਾਹਿਬ ਤੋਂ ਜਥੇ ਜਾਂਦੇ ਨੇ, ਉੱਥੇ ਹੀ ਦੀਵਾਨ ਸਜਦੇ ਨੇ, ਉੱਥੇ ਹੀ ਰੋਜ਼ ਦੀਵਾਨ ਸਜਦੇ ਅਤੇ ਉੱਥੋਂ ਜਥੇ ਜਿਹੜੇ ਨੇ ਉਹ ਗ੍ਰਿਫਤਾਰੀ ਲਈ ਜਾਂਦੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਅੱਗੋਂ ਵਿਚਾਰ ਨੂੰ ਆਪਾਂ ਜਾਰੀ ਰੱਖਾਂਗੇ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।